ਵੰਜ ਸਿੰਘ ਸਹਿਬਾਨਾਂ ਦੀ ਇਸ ਵਾਰੀ ਜਿਹੜੀ ਇਕਤਰਤਾ ਹੋਈ ਉਹਦੇ ਵਿੱਚ ਇੱਕ ਮਤਾ ਸੀ ਜੇ ਤੁਹਾਨੂੰ ਇਹ ਚੰਗਾ ਲੱਗੇ ਤੇ ਤੁਸੀਂ ਜਕਾਰੇ ਦੀ ਗੂੰਜ ਚੋਂ ਨੂੰ ਪ੍ਰਵਾਨ ਕਰਨਾ ਹੈ ਉਹ ਮਤਾ ਆਪਣੇ ਸਾਰਿਆਂ ਨਾਲ ਸੰਬੰਧਿਤ ਹਰ ਸਿੱਖ ਨਿਤਨੇਮ ਦੇ ਨਾਲ ਨਾਲ ਇਹ ਪ੍ਰੇਰਣਾ ਹੈ ਸ਼ਾਮ ਨੂੰ ਜਦੋਂ ਆਪਾਂ ਸੌਂਦੇ ਆ ਤਾਂ ਸੌਣ ਤੋਂ ਅੱਧਾ ਘੰਟਾ ਪਹਿਲਾਂ ਆਪਣੇ ਬੱਚਿਆਂ ਨੂੰ ਪਿਤਾ ਹੈ, ਦਾਦਾ ਹੈ, ਦਾਦੀ ਹੈ, ਮਾਂ ਹੈ, ਭੂਆ ਹੈ, ਭੈਣ ਹੈ ਬਣੀ। ਅਸੀਂ ਆਪਣੇ ਬੱਚਿਆਂ ਨੂੰ ਗੁਰੂ ਕੀਆਂ ਸਾਖੀਆਂ ਸੁਣਾੰਗੀ। ਸਿੱਖ ਇਤਿਹਾਸ ਦਸੀਏ ਤਾਂ ਕਿ ਸਾਡੇ ਬੱਚੇ ਸਿੱਖੀ ਦੇ ਹੋਰ ਨੇੜੇ ਹੋ। ਇਹ ਮਤਲਬ ਕਿ ਅਸੀਂ ਇਤਿਹਾਸ ਦੇ ਨਾਲ ਜੁੜੀਏ ਤੇ ਜੇ ਆਪਾਂ ਸਹਿਮਤ ਆਂ ਪੀ ਇਤਿਹਾਸ ਨਾਲ ਜੁੜਨਾ ਚਾਹੀਦਾ ਹੈ ਆਪਾਂ ਸਾਖੀਆਂ ਸੁਣਾਵਾਂਗੇ ਤੇ ਫਿਰ ਤੁਸੀਂ ਜਕਾਰਾ ਲਗਾ ਸਕਦੇ ਆ ਬੋਲੇ ਸੋ ਨਿਹਾਲ ਸਤਿ ਸ਼੍ਰੀ ਅਕਾਲ ਦੇਖੋ ਬੋਲੇ ਸੋ ਨਿਹਾਲ ਸਤਿ ਸ਼੍ਰੀ ਅਕਾਲ ਇਤਿਹਾਸ ਜਿੱਦਾਂ ਆਪਾਂ ਸਾਹ ਚੱਲ ਰਹੇ ਹੈ ਨਾ ਤਾਂ ਚੱਲ ਰਹੇ ਆ ਵੀ ਆਪਾਂ ਨੂੰ ਆਕਸੀਜਨ ਮਿਲ ਰਹੀ ਹੈ ਨਾਮਲੇ ਤੇ ਨਹੀਂ ਜਾ ਕੌਮਾਂ ਦੀ ਅਣਖ ਜਿੰਦਾ ਰਹੇ ਕੌਮ ਦੀ ਗੈਰਤ ਜਿੰਦਾ ਰਹੇ ਇਹਦੇ ਲਈ ਜ਼ਰੂਰੀ ਹੈ ਅਸੀਂ ਇਤਿਹਾਸ ਨਾਲ ਵੀ ਜੁੜੀਏ ਤੁਹਾਡੀ ਧਰਤੀ ਤੇ ਤੇ ਸਰਦਾਰ ਹਰੀ ਸਿੰਘ ਨਲੂਆ ਰਹੇ ਨੇ ਗਵਰਨਰ ਬਣ ਕੇ ਸਣਾਓ ਆਪਣੇ ਬੱਚਿਆਂ ਨੂੰ ਹਰੀ ਸਿੰਘ ਨਲੂਏ ਦਾ ਇਤਿਹਾਸ ਜਦੋਂ ਇੱਧਰ ਕਸ਼ਮੀਰ ਨੂੰ ਆ ਰਹੇ ਸੀ ਬਾਬਾ ਪ੍ਰੇਮ ਸਿੰਘ ਹੋਤੀ ਮਰਦਾਨ ਵਾਲੇ ਸਟੋਰੀਆਂ ਲੋਏ ਨੇ ਉਹਨਾਂ ਨੇ ਗੱਲ ਕੀਤੀ। ਰਾਹ ਦੇ ਵਿੱਚ ਹਜ਼ਾਰੇ ਦੇ ਲਾਗੇ ਪਠਾਣਾ ਦਾ ਇਲਾਕਾ ਸੀ। ਉਹਨਾਂ ਨੇ ਕਿਹਾ ਵੀ ਅਸੀਂ ਦੇ ਸਰਦਾਰ ਜੀ ਤੁਹਾਨੂੰ ਲੰਘਣ ਨਹੀਂ ਦੇਣਾ। ਸਰਦਾਰ ਜੀ ਨੇ ਆਖਿਆ ਵੀ ਅਸੀਂ ਤੁਹਾਡੇ ਨਾਲ ਕੋਈ ਲੜਨ ਲੁੜਨ ਨਹੀਂ ਆਏ ਜਾਣ ਦੋ ਸੱਜਣ। ਉਹ ਨਹੀਂ ਮੰਨੇ। ਤਾਂ ਸਰਦਾਰ ਹਰੀ ਸਿੰਘ ਨਲਵੇ ਆਣੀ ਉੱਥੇ ਕਹਿੰਦੇ ਵੀ ਚਲੋ ਟਕਰਾਅ ਛੱਡੋ ਥੋੜਾ ਟਿਕਦੇ ਰਹੋ। ਇੱਕ ਦਿਨ ਮੀਂਹ ਪਿਆ ਕਿਣਮਣ ਕਿਣਮਣ ਹੋਈ। ਤਾਂ ਸਰਦਾਰ ਸਾਹਿਬ ਭੇਸ ਬਦਲ ਕੇ ਇਲਾਕੇ 'ਚ ਗਏ ਤੇ ਉਹਨਾਂ ਨੇ ਵੇਖਿਆ ਵੀ ਕਿਣਮਣ ਕਿਣਮਣ ਹੋਣ ਤੋਂ ਬਾਅਦ ਮੀਂਹ ਪੈਣ ਤੋਂ ਬਾਅਦ ਲੋਕ ਛੱਤਾਂ ਦੀ ਮਿੱਟੀ ਕੁੱਟ ਰਹੇ। ਤੇ ਸਰਦਾਰ ਸਾਹਿਬ ਨੇ ਇਲਾਕੇ ਵਾਲੇ ਲੋਕਾਂ ਨੂੰ ਪੁੱਛਿਆ ਵੀ ਆਹ ਮਿੱਟੀ ਘਾਤੋਂ ਕੁੱਟਦੇ ਹੋ ਕਹਿੰਦੇ ਸਾਡੇ ਇਲਾਕੇ ਦੀ ਮਿੱਟੀ ਇਦਾਂ ਦੀ ਹੈ। ਛਤਾਂ ਦੇ ਭਾਈ ਵੀ ਐ ਪਰ ਜਿੰਨਾ ਚਿਰ ਤੱਕ ਇਹਨੂੰ ਕੁੱਟਿਆ ਨਾ ਜਾਵੇ ਉਹਨਾਂ ਕਿਰਤਾਂ ਕਿ ਚੋਣੋਂ ਨਹੀਂ ਹਟਦੀ ਸਰਦਾਰ ਸਾਹਿਬ ਨੂੰ ਪਤਾ ਲੱਗ ਗਿਆ ਕਿ ਇਹ ਮਿੱਟੀ ਇਦਾਂ ਦੀ ਹੈ ਜਿੰਨਾ ਚਿਰ ਤੱਕ ਕੁੱਟੇ ਨਾ ਗਏ ਇਹਨਾਂ ਨੇ ਛੱਟ ਨਹੀਂ ਹੋਣਾ ਉਹਨਾਂ ਦੀ ਗਿਣਤੀ ਜ਼ਿਆਦਾ ਸੀ ਭਾਵੇਂ ਸਿੰਘਾਂ ਦੀ ਥੋੜੀ ਸੀ ਟਕਰਾ ਹੋਇਆ 5000 ਫੌਜ ਨੇ ਅੱਗੇ-ਅੱਗੇ ਲਾ ਲਿਆ ਜਦੋਂ ਕੁੱਟੇ ਤੇ ਫਿਰ ਹੱਥ ਜੋੜ ਕੇ ਕਹਿੰਦੇ ਸਰਦਾਰ ਸਾਹਿਬ ਦੱਸੋ ਕਰਨਾ ਕੀ ਰਾਹ ਕੀ ਤੁਹਾਡਾ ਇਲਾਕਾ ਸਾਰਾ ਇਹ ਸਾਡੇ ਜਰਨੈਲਾਂ ਦਾ ਇਤਿਹਾਸ ਹੈ ਜਿਹੜੇ ਬੜੀ ਛੇਤੀ ਗੱਲਾਂ ਨੂੰ ਸਮਝਦੇ ਸੀ ਜੇ ਅਸੀਂ ਚਾਹਨੇ ਆ ਮਾਵਾਂ ਬੈਠੀਆਂ ਭੈਣਾਂ ਬੈਠੀਆਂ ਸਾਡੇ ਬੱਚਿਆਂ ਦੇ ਵਿੱਚ ਯੁਰਤ ਹੋਵੇ ਜਜਬਾ ਹੋਵੇ ਉਹ ਕਦੀ ਕਿਸੇ ਤੋਂ ਡਰਨ ਨਾ ਘਬਰਾਉਣ ਨਾ ਜਦੋਂ ਮੈਂ ਸੁਣਦਾ ਨਾ ਵੀ ਬੱਚੇ ਦੇ ਨੰਬਰ ਘਟਾਏ ਤੇ ਉਹਨੇ ਕੋਈ ਮਿਸ ਹੈਪਨਿੰਗ ਕਰ ਲਈ ਤੇ ਮੈਂ ਸੋਚਦਾ ਕਿ ਕੀ ਕਿਸੇ ਨੇ ਇਤਿਹਾਸ ਨਹੀਂ ਸੀ ਦੱਸਿਆ ਇਤਿਹਾਸ ਸਾਡਾ ਇਹ ਹੈ ਸਿੱਖ ਨੂੰ ਕਿਹਾ ਜਾ ਰਿਹਾ ਸਿੱਖੀ ਛੱਡ ਦੇ ਨਹੀਂ ਤੇ ਆਰੇ ਦੇ ਨਾਲ ਤੀਰ ਦਾਂਗੇ ਤੇ ਭਾਈ ਮੱਤੀ ਦਾਸ ਕਹਿੰਦੇ ਚੀਰ ਤੇ ਭਰ ਮੇਰਾ ਮੂੰਹ ਮੇਰੇ ਗੁਰੂ ਵੰਦਨ ਜਿਸ ਕੌਮ ਦੇ ਕੋਲ ਐਡਾ ਵੱਡਾ ਇਤਿਹਾਸ ਹੈ ਉਸ ਕੌਮ ਦੇ ਬੱਚੇ ਕਿਸੇ ਡਿਪਰੈਸ਼ਨ ਦੇ ਵਿੱਚ ਨਹੀਂ ਹੋ ਸਕਦੇ